ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਿਓ, ਕਿੰਨੀ ਦੇਰ ਹੋ ਗਈ ਵੇਟ ਕਰਦਿਆਂ ਨੂੰ?
ਹਾਂਜੀ। ਵਾ- ਕੋਈ ਨਹੀਂ, ਕੋਈ ਨਹੀਂ, ਰੇਟ ਰੇਟ ਕਾਹਦੀ ਆ?
ਮਾਫੀ ਮਾਫੀ ਚਾਹੁੰਦੇ ਆ।
ਨਾ ਨਾ ਨਾ।
ਦੱਸੋ, ਹੁਕਮ ਹੁਕਮ ਕਰੋ, ਕੰਮ ਦੱਸੋ।
ਹੁਕਮ ਇਹ ਆ ਵੀ ਮੈਂ ਮੈਂ ਹੁਣ ਕਮਲਾ ਫੈਕਟਰੀ 'ਚ ਲੱਗਾ ਜੀ।
ਅੱਛਾ, ਕਮਲਾ ਦੀ ਫੈਕਟਰੀ 'ਚ ਕੰਮ ਕਰਦੇ ਹੋ?
ਕੰਮ ਕਰਦੇ ਆ ਜੀ, ਕੋਈ ਬੈਲਰ ਤੇ ਕੰਮ ਕਰੀਦਾ।
ਅੱਛਾ ਜੀ। ਅੱਛਾ।
ਉੱਥੇ ਕੋਈ ਨਾ ਸਾਡਾ ਉੱਥੇ ਕੋਈ ਸਾ- ਮਤਲਬ ਮੈਨੂੰ ਸਾਇਕਲ ਸਾਇਕਲ ਚਾਹੀਦਾ ਇੱਕ ਬੇਨਤਾ ਕੀਤਾ ਹੈਗਾ।
ਸਾਈਕਲ?
ਹਾਂਜੀ।
ਉਹ ਕਿਉਂ, ਕਿੱਦਾਂ?
ਉਹ ਉਹ ਪਤਾ ਗੱਲ ਕੀ ਆ, ਉਹ ਮੈਂ ਮੈਂ ਮਤਲਬ ਵੀ ਮੈਂ ਚੜ੍ਹ ਕੇ ਚੱਲ ਜਿਆ ਕਰਾਂਗਾ, ਚੜ੍ਹ ਜਾਇਆ ਕਰਾਂਗਾ ਤੇ ਰਾਤ ਬ- ਰਾਤ ਦੇ ਬੇਖਾ ਚੱਲ ਜਿਆ ਕਰਾਂਗਾ ਪਛਾਂ।
ਹਾਂ। ਅੱਛਾ। ਅੱਛਾ।
ਉੱਥੇ ਕੋਈ ਕਦੇ ਮੋਟਰਸਾਈਕਲ ਜਾਈਦਾ, ਮੋਟਰਸਾਈਕਲ ਵਾਲੇ ਨੂੰ ਹੱਥ ਦੇਈਦਾ, ਕਦੇ ਕਿਸੇ ਨੂੰ ਦੇਈਦਾ, ਮੇਰੇ ਕੋਲ ਹੈ ਨਹੀਂ ਗਾ ਜੀ।
ਅੱਛਾ, ਸਾਈਕਲ ਹੈ ਨੀਗਾ ਤੇ ਪੈਦਲ। ਅੱਛਾ, ਤੁਸੀਂ ਆਟੋ ਤੇ ਜਾਂਦੇ ਹੋ, ਪੈਦਲ ਜਾਂਦੇ ਹੋ?
ਤੇ ਪੈਦਲ ਹੀ ਪੈਦਲ, ਬਹੁਤ ਬ- ਹਾਲ ਕੰਡੀਸ਼ਨ।
ਅੱਛਾ, ਤਾਂ ਤਾਂ ਕਰਕੇ ਬੇਨਤੀ ਕਰ ਰਹੇ।
ਹਾਂਜੀ, ਕੰਡੀਸ਼ਨ ਬੜੀ ਮਾੜੀ ਹੈ। ਮੈਨੂੰ ਡੇਢ ਮਹੀਨਾ ਹੋ ਗਿਆ ਕੰਮ ਤੇ ਗਏ ਨੂੰ, ਡੇਢ ਮਹੀਨਾ ਕੰਮ ਤੇ ਹੋ ਗਏ ਨੂੰ ਹੋ ਗਿਆ, ਤੇ ਤਰਪਾਲ ਜਿਹੜੀ ਆ, ਤਰਪਾਲ ਲਾਈ ਆ ਤੇ ਕਮਰਾ ਵੀ ਚੋਂਦਾ ਜੀ, ਫਿਰ ਮੈਂ ਕ- ਕਿਰਾਏ ਤੇ ਰਹਿੰਦਾ ਜੀ।
ਅੱਛਾ। ਅੱਛਾ। ਹਾਂ। ਧੰਨ ਗੁਰੂ ਰਾਮਦਾਸ। ਤੇ ਬੱਚੇ ਕਿੰਨੇ ਬਾਬਾ ਜੀ?
ਬੱਚੇ ਮੇਰੇ ਪੰਜ ਗੁੱਡੀਆਂ ਜੀ, ਪੰਜ ਗੁੱਡੀਆਂ, ਦੋ ਰੱਬ ਘਰ ਜਾ ਵੜੀਆਂ ਜੀ।
ਅੱਛਾ। ਧੰਨ ਗੁਰੂ ਵਾਹਿਗੁਰੂ। ਅੱਛਾ।
ਹਾਂਜੀ, ਤੇ ਤਿੰਨ ਮੈਂ ਵਿਆਹਤੀਆਂ ਨੇ, ਇੱਕ ਬੱਚਾ ਵਾ, ਉਹ ਵੱਡੀ ਕੁੜੀ ਕੋਲ ਪੜ੍ਹਦਾ ਜੀ।
ਅੱਛਾ। ਹਾਂ। ਧੰਨ ਗੁਰੂ ਰਾਮਦਾਸ। ਤੇ ਤੁਹਾਨੂੰ ਸਾਈਕਲ ਚਾਹੀਦਾ, ਤੁਸੀਂ ਸਾਈਕਲ ਵਾਸਤੇ ਕਰਨ ਦੇ ਹੀ ਫੋਨ?
ਹਾਂਜੀ ਹਾਂਜੀ ਹਾਂਜੀ। ਸਾਇਕਲ ਚਾਹੀਦਾ, ਸਾਇਕਲ ਵਾਸਤੇ ਜੀ।
ਧੰਨ ਗੁਰੂ ਰਾਮਦਾਸ ਬਾਬਿਓ, ਹੈਂ, ਇੰਨੀ ਦੇਰ ਦੀ ਵੇਟ ਕਰਦੇ ਸਾਈਕਲ ਵਾਸਤੇ।
ਮੈਂ ਮੈਂ ਸਰਦੀ ਜੀ, ਮੈਂ ਕੋਈ ਨਾ, ਇਹ ਮੈਂ ਮੈਂ ਕੋਈ ਮਦਦ ਮਾੜੀ ਮੋਟੀ ਕਰ ਛੱਡ ਦੇ ਵੀ ਚੱਲ ਮੈਂ ਮ- ਆਪਾਂ ਆਪਾਂ ਚਲੋ ਤੁਰ ਪੈਂਦੇ, ਸਾਇਕਲ ਚਾਹੀਦਾ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਸਾਈਕਲ ਚਾਹੀਦਾ ਹੈ ਕਿ ਜਿਹੜਾ ਤੁਸੀਂ ਪੈਦਲ ਨਾ ਜਾਓ, ਇਸ ਲਈ ਮੈਨੂੰ ਫੋਨ ਕਰਨ ਦੇ ਸੀ।
ਹਾਂਜੀ, ਪੈਦਲ ਨਾ ਜਾਓ। ਹਾਂਜੀ, ਇਸੇ ਕਰਕੇ ਤੇ ਮੈਂ ਕੋਈ ਨਾਲ ਦੀ ਕੋਈ
ਵਾਹਿਗੁਰੂ ਵਾਹਿਗੁਰੂ। ਤੇ ਬਾਬਾ ਜੀ, ਤੁਸੀਂ ਤੁਸੀਂ ਫਿਰ ਬਾਬਾ ਨੋਧ ਸਿੰਘ ਨੂੰ ਕਹਿ ਦੇਣਾ ਸੀ, ਬਾਬਾ ਨੋਧ ਸਿੰਘ ਦੇ ਗੱਦੇ ਬੈਠੇ ਅਰਦਾਸ ਕਰ ਦੇਣੀ ਸੀ ਇਹਨਾਂ ਨੂੰ ਸਿੱਧਾ ਹੀ, ਸ਼ਹੀਦ ਸਿੰਘਾਂ ਨੂੰ।
ਨਾਲ ਮੈਨੂੰ ਨਾ ਅਰਦਾਸ ਬੜੇ ਚਿਰ ਦੀ ਅਰਦਾਸ ਕੀਤੀ ਆ ਵੀ ਮਾ- ਮਹਾਰਾਜ ਤੁਹਾਡੇ ਕੋਲ ਲੈਣਾ ਵਾ, ਤੁਹਾਡੇ ਕੋਲ ਹੀ।
ਤੁਸੀਂ ਸ਼ਹੀਦ ਸਿੰਘਾਂ ਨੂੰ ਕਹਿ ਦਿਆ ਕਰੋ ਸਿੱਧਾ ਹੀ, ਮੇਰੇ ਕੋਲ ਲੈਣਾ ਵਾ। ਬਿਲਕੁਲ ਬਿਲਕੁਲ।
ਹਾਂਜੀ
ਸ਼ਹੀਦ ਸਿੰਘਾਂ ਨੇ ਤੁਸੀਂ ਅਰਦਾਸ ਕੀਤੀ, ਦੇਣਾ ਤੇ ਮਹਾਰਾਜ ਨੇ ਜਿਹਦੀ ਡਿਊਟੀ ਲਾ ਦੇਣੀ ਉਹਨੇ ਦੇ ਹੀ ਦੇਣਾ।
ਹਾਂਜੀ
ਤੁਸੀਂ ਅਰਦਾਸ ਸ਼ਹੀਦ ਸਿੰਘਾਂ ਨੂੰ, ਮੈਨੂੰ ਨਾ ਮੈਨੂੰ ਪਤਾ ਨਹੀਂ ਸੀ ਬਾਬਿਓ ਕਿ ਜਦੋਂ ਮੈਨੂੰ ਕਿਸੇ ਨੇ ਕਿਹਾ ਨਾ ਕਿ ਉੱਥੇ ਸਿੰਘ ਖੜੇ ਆ, ਤੁਹਾਡੀ ਵੇਟ ਕਰਦੇ ਆ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ। ਉਹ ਮੈਂ ਹਾਂਜੀ।
ਵਾਹਿਗੁਰੂ ਵਾਹਿਗੁਰੂ। ਇੱਕ ਸਾਈਕਲ ਵਾਸਤੇ ਹੈ। ਕਿੰਨਾ ਚਿਰ ਹੋ ਗਿਆ ਵੈਸੇ ਬਾਬਾ ਜੀ ਖੜੇ ਨੂੰ ਇੱਥੇ?
ਇੱਥੇ ਉਹ ਕੋਈ ਗੱਲ ਨਹੀਂ, ਕੋਈ ਗੱਲ, ਰੱਬ ਘਰ ਬੈਠੇ ਆ, ਲੰਗਰ ਪਾਣੀ ਛਕਿਆ।
ਹਾਂ, ਚਲੋ ਬਾਬਾ ਜੀ, ਮੈਨੂੰ ਨਾ ਇੱਕ ਦਿਨ ਦਾ ਟਾਈਮ ਦੇ ਦਿਓ, ਠੀਕ ਹੈ? ਤੇ ਕੱਲ ਮੈਂ ਤੁਹਾਨੂੰ ਸਾਈਕਲ ਦੇ ਦੇਣਾ ਲੈ ਕੇ, ਠੀਕ ਹੈ ਜੀ? ਆ ਗੁਰੂ ਬੜਾ ਬੇਅੰਤ ਆ, ਆਪਾਂ ਤੁਹਾਨੂੰ ਕੱਲ ਸਾਈਕਲ ਦੇਣੇ ਲੈ ਕੇ, ਤੁਹਾਡਾ ਆਣਾ ਜਾਣਾ ਸੌਖਾ ਹੋ ਜਾਊਗਾ, ਠੀਕ ਹੈ ਜੀ? ਚਲੋ ਮੈਨੂੰ ਦਿਓ ਬਾਬਾ ਜੀ ਇਜਾਜ਼ਤ, ਮੈਂ ਨਾ ਗੁਰਦੁਆਰੇ ਸਾਹਿਬ ਚੱਲਿਆ ਜੀ, ਠੀਕ ਹੈ ਜੀ?
ਠੀਕ, ਜਾਓ ਜਾਓ।
ਅਸੀਸ ਦਿਓ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘੋ ਪਾਤਸ਼ਾਹ, ਚੜ੍ਹਦੀ ਕਲਾ, ਚੜ੍ਹਦੀ ਕਲਾ ਪਾਤਸ਼ਾਹ, ਸ਼ੁਕਰ ਹੈ ਗੁਰੂ ਸਾਹਿਬ ਦਾ।
ਮੈਂ ਮੋਜੇ ਬਣੀ।
ਮਾਫੀ ਚਾਹੁੰਦੇ, ਲੇਟ ਲੇਟ ਹੋ ਗਿਆ, ਮਾਫੀ ਮਾਫੀ ਚਾਹੁੰਦੇ ਆ ਬਾਬਾ ਜੀ, ਮੈਂ ਲੇਟ ਹੋ ਗਿਆ ਹੈ।
ਨਹੀਂ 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 ਨਹੀਂ, ਮਾਫੀ ਨਹੀਂ, ਨਹੀਂ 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 ਨਹੀਂ, ਮਾਫੀ ਨਹੀਂ ਹੈ, ਗੱਲ ਪਤਾ ਕੀ ਹੈ।
ਤੇ ਆਜੋ ਆਜੋ, ਦੇਖੋ, ਠੀਕ ਹੈ ਸਿੰਘੋ, ਸਾਈਕਲ ਕਿਹਾ ਸੀ, ਸਾਈਕਲ ਹਾਜ਼ਰ ਆ ਗੁਰੂ ਸਾਹਿਬ ਦੀ ਕਿਰਪਾ ਨਾਲ, ਠੀਕ ਹੈ ਜੀ ਬਾਬਾ ਜੀ। ਅੱਗੇ ਇੱਕ ਲੱਗਾ ਵਾ ਸਾਰਾ, ਠੀਕ ਹੈ ਜੀ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਤੁਸੀਂ ਬਾਬਾ ਨੋਧ ਸਿੰਘ ਨੂੰ ਅਰਦਾਸ ਬੇਨਤੀ ਕੀਤੀ ਸੀ ਸ਼ਹੀਦ ਸਿੰਘਾਂ ਨੂੰ, ਤੇ ਜਿਨ੍ਹਾਂ ਨੇ ਸ਼ਹੀਦ ਸਿੰਘਾਂ ਨੂੰ ਅਰਦਾਸ ਬੇਨਤੀਆਂ ਕੀਤੀਆਂ ਨਾ, ਉਹਨਾਂ ਦੀ ਅਰਦਾਸ ਬੇਨਤੀਆਂ ਮਹਾਰਾਜ ਜ਼ਰੂਰ ਸੁਣਦੇ ਹੁੰਦੇ ਆ, ਠੀਕ ਹੈ। ਹੁਣ ਤੁਹਾਡਾ ਆਣਾ ਜਾਣਾ ਸੌਖਾ ਹੋ ਜਾਊਗਾ।
ਉਹ ਹਾਂਜੀ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
ਹੈ ਸੌਖਾ ਜੂਗਾ ਨਾ। ਵੇਖਿਆ, ਇਸੇ ਕਹਿੰਦੇ ਹਮੇਸ਼ਾ ਜਦੋਂ ਵੀ ਕਦੀ ਮੰਗਣਾ ਗੁਰੂ ਗੁਰੂ ਸਾਹਿਬ ਤੋਂ।
ਹੋ ਜਾਏਗਾ। ਚੀਜ਼ ਤਾਂ ਕੀ ਆ, ਚੀਜ਼ ਤਾਂ ਕੀ ਜੇ ਵੀ ਉੱਥੋਂ ਹਿਸਾਬ ਲਾਓ ਅੱਠ ਵਜੇ ਛੁੱਟੀ ਹੁੰਦੀ ਜੇ ਰਾਤ ਨੂੰ ਅੱਠ ਵਜੇ ਛੁ- ਸਾਧਨ ਨਹੀਂ ਮਿਲਦਾ ਤੇ ਕਦੇ ਵੇਖੀਦਾ ਵੀ ਕਦੇ ਮੋਟਰਸਾਈਕਲ ਕਦੇ ਹੱਥ ਦੇਈਦਾ, ਕਦੇ ਕਿਸੇ ਨੂੰ ਦੇਈਦਾ ਤੇ ਆਪਣਾ ਮੈਂ ਫੜਾਂਗਾ ਤੇ ਉਸ ਮੈਂ ਤੁਰ ਪਵਾਂਗਾ।
ਹਾਂ ਹਾਂ, ਰਾਤ ਨੂੰ ਹਾਂ, ਤੇ ਕੋਈ ਸਾਧਨ ਨਹੀਂ ਮਿਲਦਾ। ਹਾਂ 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 ਨਹੀਂ ਨਹੀਂ, ਵਧੀਆ ਵਧੀਆ ਸਿੰਘੋ, ਚਲੋ ਠੀਕ ਹੈ, ਤੇ ਨਾ ਤੁਸੀਂ ਰੋਟੀ ਪਾ ਕੇ ਆਪਣੀ ਇੱਥੇ ਤੇ ਤੁਰ ਪਿਆ ਕੋਈ।
ਉੱਥੇ ਚੀਜ਼ ਤਾਂ ਕੀ ਆ, ਉੱਥੇ ਕੋਈ ਚੀਜ਼ ਨਹੀਂ ਮਿਲਦੀ। ਕੋਈ ਗੱਲ ਨਹੀਂ।
ਚਲੋ ਠੀਕ ਹੈ ਪਿਆਰੋ, ਦਿਓ ਇਜਾਜ਼ਤ ਜੀ। ਹੁਣ ਤੁਹਾਡੀ ਕਿਰਤ ਸੌਖੀ ਹੋ ਜਾਣੀ ਨਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਪਿਆਰਿਓ, ਓਕੇ ਜੀ, ਵਾਹਿ ਖਾਲਸਾ ਵਾਹਿਗੁਰੂ ਜੀ।
ਬਹੁਤ ਵਾਹਿਗੁਰੂ।